ਕਿ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੀ ਜੋ ਸ਼ਹਾਦਤ ਹੈ, ਉਹ ਕੇਵਲ ਤੇ ਕੇਵਲ ਹਿੰਦੂ ਧਰਮ ਨੂੰ ਬਚਾਉਣ ਦੀ ਖਾਤਰ ਹੋਈ ਸੀ? ਜਦੋਂ ਔਰੰਗਜ਼ੇਬ ਨੇ ਸਮੁੱਚੇ ਦੇਸ਼ ਦਾ ਇਸਲਾਮੀਕਰਨ ਦੀ ਨੀਤੀ ਨੂੰ ਫਾਲੋ ਕਰਨਾ ਸ਼ੁਰੂ ਕਰ ਦਿੱਤਾ ਸੀ, ਤਾਂ ਉਹ ਕਿਹੜਾ ਕਾਰਨ ਸੀ ਕਿ ਉਹਨੇ ਆਪਣਾ ਰੁਖ ਜਾਂ ਆਪਣਾ ਧਿਆਨ ਸਮੁੱਚੇ ਤੌਰ ਤੇ ਕਸ਼ਮੀਰ ਦੀ ਧਰਤੀ ਉੱਤੇ ਕੇਂਦਰਿਤ ਕੀਤਾ ਤੇ ਉੱਥੋਂ ਦੇ ਵਿਦਵਾਨ ਬੁੱਧੀਜੀਵੀ ਪੰਡਤਾਂ ਉੱਤੇ ਜ਼ੁਲਮ ਆਰੰਭ ਕੀਤੇ ਤੇ ਉਹਨਾਂ ਨੂੰ ਇਸਲਾਮ ਦੇ ਦਾਇਰੇ ਵਿੱਚ ਲਿਆਉਣ ਉੱਤੇ ਪੂਰਾ ਜ਼ੋਰ ਲਾ ਦਿੱਤਾ? ਗੁਰੂ ਨਾਨਕ ਸੱਚੇ ਪਾਤਸ਼ਾਹ ਤੋਂ ਬਾਅਦ ਉਹ ਕਿਹੜੇ ਗੁਰੂ ਸਨ ਜਿਨ੍ਹਾਂ ਨੇ ਲੰਮੇ ਧਰਮ ਪ੍ਰਚਾਰਕ ਦੌਰੇ ਕੀਤੇ ਤੇ ਲੋਕਾਂ ਅੰਦਰ ਜਾਗਰੂਕਤਾ ਪੈਦਾ ਕੀਤੀ? ਸ੍ਰੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਨੇ ਭੈ ਕਾਹੂ ਕੋ ਦੇਤ ਨਹਿ ਨਹਿ ਭੈ ਮਾਨਤ ਆਣ ਦਾ ਜੋ ਸਿਧਾਂਤ ਹੈ, ਗੈਰ ਮੁਸਲਿਮ ਲੋਕਾਂ ਤੇ ਹਿੰਦੂ ਲੋਕਾਂ ਦੇ ਵਿੱਚ ਜਾਗਰੂਕਤਾ ਪੈਦਾ ਕਰਨ ਵਾਸਤੇ ਇਸ ਸਿਧਾਂਤ ਨੂੰ ਪ੍ਰਚਾਰਨ ਹਿੱਤ ਕਿਹੜੇ-ਕਿਹੜੇ ਇਲਾਕਿਆਂ ਦੇ ਵਿੱਚ ਖਾਸ ਤੌਰ ਤੇ ਧਰਮ ਪ੍ਰਚਾਰਕ ਦੌਰੇ ਕੀਤੇ? ਇਹਨਾਂ ਸਾਰੇ ਸਵਾਲਾਂ ਦੇ ਜਵਾਬ ਆਓ ਜਾਣਦੇ ਹਾਂ ਇਸ ਵੀਡੀਓ ਦੇ ਰਾਹੀਂ।
Modern beats dot com. Modern sounds for software samplers.
ਜਤਨ ਬਹੁਤ ਸੁਖ ਕੇ ਕੀਏ, ਦੁਖ ਕੋ ਕੀਓ ਨਾ ਕੋਏ, ਕਹੋ ਨਾਨਕ ਸੁਣ ਰੇ ਮਨਾ, ਹਰ ਭਾਵੈ ਸੋ ਹੋਏ। ਸਵਾਗਤ ਹੈ ਮਾਝਾ ਵਰਲਡਵਾਈਡ ਤੇ ਆਪ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਅਰਦਾਸ ਜਿੱਥੇ ਕਿਤੇ ਹੋਵੋਗੇ ਚੜ੍ਹਦੀ ਕਲਾ ਵਿੱਚ ਹੋਵੋਗੇ। ਦੋਸਤੋ, ਖਾਸ ਤੌਰ ਤੇ ਇਸ ਵਰੇ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੀ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਬੜੇ ਹੀ ਸ਼ਰਧਾ ਉਤਸ਼ਾਹ ਨਾਲ ਮਨਾਈ ਜਾ ਰਹੀ ਹੈ ਤੇ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਸਮੁੱਚੀਆਂ ਧਾਰਮਿਕ, ਸਮਾਜਿਕ ਸਿੱਖ ਜਥੇਬੰਦੀਆਂ ਵੱਲੋਂ ਕਾਰਜ ਆਰੰਭ ਕਰ ਦਿੱਤੇ ਹੋਏ ਆ। ਇਸ ਮੌਕੇ ਮੇਰੇ ਮਨ ਵਿੱਚ ਖਿਆਲ ਆਇਆ ਵੀ ਕਿਉਂ ਨਾ ਸਮੁੱਚੀਆਂ ਸਿੱਖ ਸੰਗਤਾਂ, ਖਾਸ ਤੌਰ ਤੇ ਨੌਜਵਾਨ ਪੀੜ੍ਹੀ ਜਾਂ ਸਾਡੇ ਵਡੇਰੀ ਉਮਰ ਦੇ ਸਿੱਖ ਪਰਿਵਾਰ ਵੀ ਨੇ, ਜੇਕਰ ਉਹ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੀ ਜੀਵਨੀ ਪੜ੍ਹਨਾ ਚਾਹੁੰਦੇ ਆ ਜਾਂ ਉਹਨਾਂ ਦੀ ਸ਼ਹਾਦਤ ਬਾਰੇ ਜਾਣਨਾ ਚਾਹੁੰਦੇ ਆ ਜਾਂ ਗੁਰੂ ਤੇਗ ਬਹਾਦਰ ਜੀ ਦੇ ਜੋ ਜੀਵਨ ਉਪਦੇਸ਼ ਸਨ, ਜੋ ਗੁਰਬਾਣੀ ਦੀ ਸਿੱਖਿਆ ਸੀ, ਉਹ ਜਾਣਨਾ ਚਾਹੁੰਦੇ ਆ, ਤਾਂ ਉਹ ਕੀ ਕਰਨ? ਤਾਂ ਮੈਂ ਉਹਨਾਂ ਵਾਸਤੇ ਤਿੰਨ ਅਜਿਹੀਆਂ ਕਿਤਾਬਾਂ ਲੈ ਕੇ ਆਇਆ ਜੋ ਬਹੁਤ ਹੀ ਛੋਟੀਆਂ-ਛੋਟੀਆਂ ਨੇ, ਪਰ ਇਹ ਸਾਰੀ ਜਾਣਕਾਰੀ ਉਹਨਾਂ ਵਿੱਚ ਬੜੇ ਸੋਹਣੇ ਢੰਗ ਨਾਲ ਕਹਿ ਸਕਦੇ ਆ ਵੀ ਕੁੱਜੇ ਵਿੱਚ ਸਮੁੰਦਰ ਬੰਦ ਕਰਕੇ ਦਿੱਤੀ ਹੋਈ ਹੈ। ਸਭ ਤੋਂ ਪਹਿਲਾਂ ਜਿਹੜੀ ਕਿਤਾਬ ਮੈਂ ਸਾਂਝੀ ਕਰਨ ਲੱਗਾ, ਇਸ ਕਿਤਾਬ ਦਾ ਨਾਂ ਹੈ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਉਪਦੇਸ਼। ਇਸ ਕਿਤਾਬ ਨੂੰ ਪ੍ਰਕਾਸ਼ਿਤ ਕੀਤਾ ਹੈ ਸਿੱਖ ਮਿਸ਼ਨਰੀ ਕਾਲਜ ਲੁਧਿਆਣੇ ਨੇ ਤੇ ਇਸ ਕਿਤਾਬ ਦੇ ਕੇਵਲ ਚੌਵੀ ਪੰਨੇ ਆ ਤੇ ਚੌਵੀ ਪੰਨਿਆਂ ਦੇ ਵਿੱਚ ਸਾਨੂੰ ਇਹ ਪਤਾ ਲੱਗੂ ਕਿ ਸ੍ਰੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਨੇ ਸਰਬ ਵਿਆਪਕ ਤੇ ਭਗਤ ਰੱਖਿਅਕ ਬਾਰੇ ਬਾਣੀ ਵਿੱਚ ਕੀ ਕਿਹਾ ਆ, ਮਨੁੱਖਾ ਜੀਵਨ ਦਾ ਮਨੋਰਥ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਨੇ ਕਿਹੜੇ ਸ਼ਬਦਾਂ ਵਿੱਚ ਬਿਆਨ ਕੀਤਾ ਆ, ਜਗਤ ਦੀ ਅਣਸਥਿਰਤਾ ਬਾਰੇ ਗੁਰੂ ਸਾਹਿਬ ਨੇ ਕੀ ਕਿਹਾ, ਦੁੱਖ ਸੁੱਖ ਦੇ ਚੱਕਰ ਬਾਰੇ ਸਤਿਗੁਰੂ ਜੀ ਨੇ ਕੀ ਕਿਹਾ, ਮਾਇਆ ਦਾ ਚੱਕਰ ਕੀ ਹੈ, ਇਸ ਤੋਂ ਕਿਵੇਂ ਬਚਣਾ ਹੈ, ਉਹ ਕੀ ਉਪਦੇਸ਼ ਹੈ ਤੇ ਮਨ ਦਾ ਧੋਖਾ ਕੀ ਹੈ। ਇਸ ਤਰ੍ਹਾਂ ਬਹੁਤ ਸਾਰੇ ਵਿਸ਼ੇ ਨੇ ਜੋ ਇਸ ਕਿਤਾਬ ਦੇ ਵਿੱਚ ਛੋਹੇ ਗਏ ਨੇ ਤੇ ਜਿਹੜੇ ਜਿਹੜੇ ਗੁਰਬਾਣੀ ਦੇ ਸ਼ਬਦ ਇਸ ਕਿਤਾਬ ਦੇ ਵਿੱਚ ਉਸ ਉਪਦੇਸ਼ ਨੂੰ ਸਮਝਾਉਣ ਵਾਸਤੇ ਦਿੱਤੇ ਗਏ ਨੇ ਤੇ ਉਹਦੇ ਨਾਲ ਦੀ ਨਾਲ ਜਿਹੜੀ ਹੈ ਵਿਆਖਿਆ ਵੀ ਕੀਤੀ ਗਈ ਹੈ, ਜਿਸ ਕਰਕੇ ਆਮ ਪਾਠਕ ਵੀ ਜੋ ਜਗਿਆਸੂ ਹੈ ਉਹ ਵੀ ਇਹ ਤੋਂ ਬਹੁਤ ਸਾਰੀ ਜਾਣਕਾਰੀ ਪ੍ਰਾਪਤ ਕਰ ਸਕਦਾ।
ਦੂਜੇ ਨੰਬਰ ਤੇ ਜਿਹੜੀ ਕਿਤਾਬ ਮੈਂ ਸਾਂਝੀ ਕਰਨ ਲੱਗਿਆ, ਇਹ ਪ੍ਰੋਫੈਸਰ ਸਾਹਿਬ ਸਿੰਘ ਹੋਣਾ ਵੱਲੋਂ ਲਿਖਤ ਕਿਤਾਬ ਹੈ। ਇਹਦਾ ਨਾਮ ਹੈ ਜੀਵਨ ਬਿਰਤਾਂਤ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ। ਇਹ ਕਿਤਾਬ ਇੱਕ ਛੋਟੀ ਜਿਹੀ ਕਿਤਾਬ ਹੈ ਤੇ ਤਕਰੀਬਨ ਇਹ ਛਪੰਜਾ ਕੁ ਪੰਨਿਆਂ ਦੀ ਕਿਤਾਬ ਹੈ। ਇਹਦੇ ਵਿੱਚ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਾ ਜੀਵਨ ਬਿਰਤਾਂਤ ਸਾਂਝਾ ਕੀਤਾ ਗਿਆ, ਜਿਹਨੂੰ ਗਿਆਰਾਂ ਕਾਂਡਾਂ ਵਿੱਚ ਵੰਡਿਆ ਗਿਆ। ਆਰੰਭਤਾ ਜੋ ਹੈ ਉਹ ਗੁਰੂ ਤੇਗ ਬਹਾਦਰ ਜੀ ਦੇ ਜਨਮ ਤੋਂ ਹੁੰਦੀ ਹੈ। ਫਿਰ ਔਰੰਗਜ਼ੇਬ ਦੀ ਮਜ਼ਹਬੀ ਨੀਤੀ ਕੀ ਸੀ, ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਨੇ ਕਿਹੜੇ-ਕਿਹੜੇ ਪਾਸੇ ਜੋ ਧਰਮ ਪ੍ਰਚਾਰ ਦੌਰੇ ਕੀਤੇ, ਪੰਜਾਬ ਵੱਲ ਕਿਵੇਂ ਉਹਨਾਂ ਦੀ ਵਾਪਸੀ ਹੁੰਦੀ ਹੈ, ਉਹਦੇ ਨਾਲ ਉਹਨਾਂ ਦੀ ਸ਼ਹਾਦਤ ਦਾ ਸੰਖੇਪ ਤੌਰ ਤੇ ਜ਼ਿਕਰ ਹੈ। ਫਿਰ ਗੁਰੂ ਸਾਹਿਬ ਜੀ ਦੀ ਬਾਣੀ ਦਾ ਜ਼ਿਕਰ ਹੈ। ਫਿਰ ਸ੍ਰੀ ਗੁਰੂ ਤੇਗ ਬਹਾਦਰ ਜੀ ਨਾਲ ਸੰਬੰਧਿਤ ਇਤਿਹਾਸਕ ਗੁਰਦੁਆਰਿਆਂ ਦਾ ਵੇਰਵਾ ਇਸ ਕਿਤਾਬ ਦੇ ਵਿੱਚ ਸ਼ਾਮਿਲ ਕੀਤਾ ਹੋਇਆ। ਔਰ ਇਹ ਬੜੀ ਛੋਟੀ ਜਿਹੀ ਕਿਤਾਬ ਹੈ, ਕੇਵਲ ਛਪੰਜਾ ਕੁ ਪੰਨਿਆਂ ਦੀ। ਸੋ ਚੌਵੀ ਪੰਨੇ ਉਹ ਤੇ ਛਪੰਜਾ ਪੰਨੇ ਇਹ ਤੁਸੀਂ ਜਮ੍ਹਾਂ ਕਰ ਲਓ ਵੀ ਕਿੰਨੇ ਕੁ ਬਣਦੇ ਆ। ਤੀਸਰੇ ਨੰਬਰ ਤੇ ਜੋ ਆਖਰ ਤੇ ਮੈਂ ਕਿਤਾਬ ਸਾਂਝੀ ਕਰਨ ਲੱਗਿਆ, ਇਸ ਕਿਤਾਬ ਦੇ ਲੇਖਕ ਨੇ ਪ੍ਰਿਥੀਪਾਲ ਸਿੰਘ ਕਪੂਰ ਤੇ ਇਸ ਕਿਤਾਬ ਨੂੰ ਸਿੰਘ ਬ੍ਰਦਰਸ ਅੰਮ੍ਰਿਤਸਰ ਨੇ ਪ੍ਰਕਾਸ਼ਿਤ ਕੀਤਾ ਹੈ ਤੇ ਇਸ ਕਿਤਾਬ ਦਾ ਨਾਂ ਹੈ ਧਰਮ ਰੱਖਿਅਕ ਗੁਰੂ ਤੇਗ ਬਹਾਦਰ। ਇਹ ਵੀ ਕੁੱਲ ਮਿਲਾ ਕੇ ਜੇ ਮੈਂ ਸਮੱਗਰੀ ਦੀ ਗੱਲ ਕਰਾਂ, ਇਸ ਕਿਤਾਬ ਵਿੱਚ ਜੋ ਜੋ ਦਰਜ ਹੈ ਉਹ ਨੱਬੇ ਕੁ ਪੰਨਿਆਂ ਉੱਤੇ ਨੱਬੇ ਕੁ ਪੰਨਿਆਂ ਤੱਕ ਸੀਮਤ ਹੈ। ਇਹ ਕਿਤਾਬ ਦੇ ਵਿੱਚ ਪੰਜ ਅਧਿਆਏ ਨੇ। ਪਹਿਲਾ ਅਧਿਆਇ ਹੈ ਪ੍ਰਗਟ ਭਏ ਗੁਰੂ ਤੇਗ ਬਹਾਦਰ, ਜਿੱਥੇ ਗੁਰੂ ਤੇਗ ਬਹਾਦਰ ਜੀ ਦੇ ਜਨਮ ਤੇ ਉਹਦੇ ਨਾਲ ਗੁਰਗੱਦੀ ਤੱਕ ਦਾ ਵੇਰਵਾ ਇਤਿਹਾਸਕ ਤੇ ਗੁਰਮਤਿ ਪੱਖ ਤੋਂ ਬਹੁਤ ਖੂਬਸੂਰਤੀ ਨਾਲ ਪੇਸ਼ ਕੀਤਾ ਗਿਆ। ਦੂਜੇ ਨੰਬਰ ਤੇ ਜ਼ਿਕਰ ਹੈ ਔਰੰਗਜ਼ੇਬ ਦੁਆਰਾ ਭਾਰਤੀ ਇਸਲਾਮੀਕਰਨ, ਇਤਿਹਾਸਕ ਪਰਿਪੇਖ। ਤੀਸਰਾ ਅਧਿਆਇ ਹੈ ਤੇਗ ਬਹਾਦਰ ਬੋਲਿਆ ਧਰ ਪਈਏ ਧਰਮ ਨਾ ਛੋੜੀਏ ਤੇ ਚੌਥਾ ਅਧਿਆਇ ਹੈ ਠੀਕਰ ਫੋਰ ਦਿੱਲੀ ਸਿਰ। ਪੰਜਵੇਂ ਅਧਿਆਇ ਨੂੰ ਨਾਮ ਦਿੱਤਾ ਆ ਪਿਛਲ ਲਿਖਤ ਦਾ, ਜਿਹਦੇ ਵਿੱਚ ਜ਼ਿਕਰ ਹੈ ਕਸ਼ਮੀਰੀ ਪੰਡਤ ਗੁਰੂ ਤੇਗ ਬਹਾਦਰ ਅੱਗੇ ਫਰਿਆਦੀ ਹੋਏ। ਇਸ ਕਿਤਾਬ ਦੇ ਵਿੱਚ ਮੈਂ ਇਹ ਦਾਅਵੇ ਨਾਲ ਕਹਿ ਸਕਦਾ ਵੀ ਜਿਤਨੀ ਵੀ ਇਤਿਹਾਸਕ ਸਮੱਗਰੀ ਹੈ ਉਹ ਕਿਤੇ ਨਾ ਕਿਤੇ ਸਾਨੂੰ ਬਿਲਕੁਲ ਨਵੀਂ ਪ੍ਰਤੀਤ ਹੋਏਗੀ, ਕਿਉਂਕਿ ਇਸ ਕਿਤਾਬ ਵਿੱਚ ਦਿੱਤੀ ਹੋਈ ਜਿਹੜੀ ਜਾਣਕਾਰੀ ਹੈ ਉਹ ਥੋੜ੍ਹੀ ਜਿਹੀ ਨਵੀਂ ਹੋ ਸਕਦੀ ਹੈ, ਖਾਸ ਤੌਰ 'ਤੇ ਨਵੇਂ ਪਾਠਕਾਂ ਬਾਰੇ। ਹੋ ਸਕਦਾ ਪੁਰਾਤਨ ਸਾਡੇ ਗੁਰਸਿੱਖ ਜਦੋਂ ਇਹਨਾਂ ਕਿਤਾਬਾਂ ਨੂੰ ਪੜ੍ਹਨ ਤਾਂ ਉਹ ਬਹੁਤ ਕੁਝ ਜਾਣਦੇ ਹੋਣ, ਪਰ ਨਵੇਂ ਪਾਠਕਾਂ ਦੇ ਵਾਸਤੇ ਜਾਂ ਸਾਡੀ ਨਵੀਂ ਪਨੀਰੀ, ਨਵੀਂ ਨਸਲ ਜੋ ਹੈ ਉਹਨੇ ਜੇ ਪੜ੍ਹਨਾ ਹੋਵੇ, ਇਹ ਕਿਤਾਬ ਉਹਨਾਂ ਵਾਸਤੇ ਬੜੀ ਕਮਾਲ ਦੀ ਸਾਬਤ ਹੋ ਸਕਦੀ ਹੈ। ਸੋ ਇਸ ਕਿਤਾਬ ਦੀ ਕੀਮਤ ਦੋ ਸੌ ਰੁਪਏ ਹੈ। ਇਸ ਤੋਂ ਪਹਿਲਾਂ ਵਾਲੀ ਕਿਤਾਬ ਦੀ ਕੀਮਤ ਵੀਹ ਕੁ ਰੁਪਈਏ, ਉਸ ਤੋਂ ਪਹਿਲਾਂ ਜਿਹੜੀ ਕਿਤਾਬ ਹੈ ਉਹਦੀ ਕੀਮਤ ਕੋਈ ਵੀਹ ਤੀਹ ਰੁਪਈਏ ਹੈਗੀ। ਜਦ ਮੈਂ ਇਹ ਕਹਾਂ ਵੀ ਕੁੱਲ ਤਿੰਨ ਸੌ ਰੁਪਏ ਤੋਂ ਵੀ ਘੱਟ ਪੈਸੇ ਤੁਸੀਂ ਖਰਚ ਕਰਕੇ ਇਹ ਤਿੰਨ ਕਿਤਾਬਾਂ ਮੰਗਵਾ ਕੇ ਜੇਕਰ ਪੜ੍ਹਦੇ ਹੋ ਤਾਂ ਸ੍ਰੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੇ ਜੀਵਨ, ਉਹਨਾਂ ਦੀ ਸ਼ਹਾਦਤ, ਉਹਨਾਂ ਦੇ ਧਰਮ ਪ੍ਰਚਾਰ ਦੌਰੇ, ਉਹਨਾਂ ਦੀ ਸੋਚ, ਸਮਝ, ਵਿਹਾਰ ਤੇ ਉਸ ਵੇਲੇ ਦੇ ਜੋ ਸਮਕਾਲੀ ਹਾਲਾਤ ਸਨ ਉਹਨਾਂ ਬਾਰੇ ਅਸੀਂ ਬਹੁਤ ਕੁਝ ਜਾਣ ਸਕਾਂਗੇ ਤੇ ਸਹੀ ਮਾਇਨੇ ਵਿੱਚ ਸਾਡੇ ਅੰਦਰ, ਸਾਡੇ ਦਿਲ ਅੰਦਰ ਕੇਵਲ ਸ਼ਰਧਾ ਹੀ ਨਹੀਂ ਬਲਕਿ ਗਿਆਨ ਵੀ ਪੈਦਾ ਹੋਵੇਗਾ ਤੇ ਅਸੀਂ ਬਹੁਤ ਹੀ ਸ਼ਰਧਾ ਸਤਿਕਾਰ ਦੇ ਨਾਲ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੀ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸ਼ਰਧਾ ਦੇ ਫੁੱਲ ਭੇਟ ਕਰ ਸਕਾਂਗੇ। ਉੱਥੇ ਸਾਡੇ ਗਿਆਨ ਵਿੱਚ ਵਾਧਾ ਹੋਵੇਗਾ, ਜਿਸ ਗਿਆਨ ਦੇ ਨਾਲ ਅਸੀਂ ਆਪਣੀ ਨਵੀਂ ਪਨੀਰੀ, ਨਵੀਂ ਪੀੜ੍ਹੀ ਜਾਂ ਨਵੀਂ ਨਸਲ ਨੂੰ ਵੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੀ ਮਹਾਨ ਸ਼ਹਾਦਤ ਬਾਰੇ ਦੱਸ ਸਕਾਂਗੇ। ਸੋ ਉਮੀਦ ਕਰਦਾ ਇਹ ਜੋ ਜਾਣਕਾਰੀ ਦਿੱਤੀ ਆਪ ਜੀ ਨੂੰ ਚੰਗੀ ਲੱਗੀ ਹੋਵੇਗੀ। ਤੇ ਵੀਡੀਓ ਦੇ ਆਰੰਭ ਵਿੱਚ ਜਿਹੜੇ ਮੈਂ ਚਾਰ ਸਵਾਲ ਕੀਤੇ ਸੀ, ਉਹਨਾਂ ਚੌਹਾਂ ਸਵਾਲਾਂ ਦਾ ਜਵਾਬ ਵੀ ਇਹਨਾਂ ਕਿਤਾਬਾਂ ਨੂੰ ਪੜ੍ਹਿਆ ਤੁਹਾਨੂੰ ਬੜਾ ਹੀ ਸੌਖਿਆਂ ਪ੍ਰਾਪਤ ਹੋ ਜਾਵੇਗਾ। ਸੋ ਜ਼ਰੂਰ ਕੋਸ਼ਿਸ਼ ਕਰਿਓ ਕਿ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੇ ਇਸ ਸ਼ਹੀਦੀ ਸ਼ਤਾਬਦੀ ਵਰ੍ਹੇ ਨੂੰ ਸਮਰਪਿਤ ਅਸੀਂ ਇਹਨਾਂ ਵਿੱਚੋਂ ਚਾਹੇ ਇੱਕ ਜਾਂ ਤਿੰਨੋਂ ਹੀ ਕਿਤਾਬਾਂ ਖਰੀਦ ਕੇ ਥੋੜ੍ਹਾ ਥੋੜ੍ਹਾ ਕਰਕੇ ਜ਼ਰੂਰ ਪੜ੍ਹੀਏ ਤੇ ਆਪਣੇ ਅਮੀਰ ਇਤਿਹਾਸ, ਵਿਰਾਸਤ ਤੇ ਵਿਰਸੇ ਦੇ ਰੂਬਰੂ ਹੋਈਏ। ਸੋ ਮਿਲਦੇ ਹਾਂ ਅਗਲੇ ਐਪੀਸੋਡ ਵਿੱਚ ਇੱਕ ਹੋਰ ਨਵੀਂ ਕਿਤਾਬ ਨਾਲ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।